ਇੱਕ ਇਨਸਾਨ ਜਿਸ ਦੀ ਜੀਵਨ ਸਾਥਣ ਉਸ ਨੂੰ ਸਦਾ ਲਈ ਵਿਛੋੜਾ ਦੇ ਜਾਂਦੀ ਹੈ, ਉਸ ਦੀ ਯਾਦ ਵਿੱਚ ਚਾਰ ਲਾਈਨਾਂ ਪੇਸ਼ ਨੇ, ਉਦਾਸ ਪਲ।
ਉਹ ਪਲ ਸਾਨੂੰ ਬੜਾ ਕਰਦੇ ਉਦਾਸ ਨੀ, ਉਹ ਪਲ ਮੈਨੂੰ ਬੜਾ ਕਰਦੇ ਉਦਾਸ ਨੀ, ਜਦੋਂ ਤੇਰੀ ਸਿਵਿਆਂ ਚੋਂ ਇਕੱਠੀ ਕੀਤੀ ਰਾਖ ਨੀ, ਇਕੱਠੀ ਕੀਤੀ ਰਾਖ ਨੀ। ਉਹ ਪਲ ਚੇਤੇ ਜਦੋਂ ਲਈਆਂ ਚਾਰ ਲਾਵਾਂ ਨੀ, ਉਹ ਪਲ ਚੇਤੇ ਜਦੋਂ ਲਈਆਂ ਚਾਰ ਲਾਵਾਂ ਨੀ, ਆਪਾਂ ਇੱਕ ਦੂਜੇ ਦੀਆਂ ਬਣ ਗਏ ਸੀ ਬਾਹਵਾਂ ਨੀ, ਬਣ ਗਏ ਸੀ ਬਾਹਵਾਂ ਨੀ। ਤੇਰੇ ਪਿੰਡ ਲੈ ਕੇ ਜਦੋਂ ਢੁੱਕਿਆ ਬਰਾਤ ਨੀ, ਤੇਰੇ ਪਿੰਡ ਲੈ ਕੇ ਜਦੋਂ ਢੁੱਕਿਆ ਬਰਾਤ ਨੀ, ਉਹ ਪਲ ਮੈਨੂੰ ਬੜਾ ਕਰਦੇ ਉਦਾਸ ਨੀ, ਜਦੋਂ ਤੇਰੀ ਸਿਵਿਆਂ ਚੋਂ। ਦੱਸ ਕੇ ਨਾ ਗਈ ਜਾਣ ਲੱਗੀ ਸਿਰ ਨਾਵਾਂ ਨੀ, ਦੱਸ ਕੇ ਨਾ ਗਈ ਜਾਣ ਲੱਗੀ ਸਿਰ ਨਾਵਾਂ ਨੀ, ਕਿਹੜੇ ਪਤੇ ਉੱਤੇ ਤੈਨੂੰ ਚਿੱਠੀਆਂ ਮੈਂ ਪਾਵਾਂ ਨੀ, ਚਿੱਠੀਆਂ ਮੈਂ ਪਾਵਾਂ ਨੀ। ਢਿੱਡੋਂ ਜੰਮੇ ਤੈਨੂੰ ਤੇਰੇ ਉਡੀਕਦੇ ਜਵਾਕ ਨੀ, ਢਿੱਡੋਂ ਜੰਮੇ ਤੈਨੂੰ ਤੇਰੇ ਉਡੀਕਦੇ ਜਵਾਕ ਨੀ, ਉਹ ਪਲ ਸਾਨੂੰ ਬੜਾ ਕਰਦੇ ਉਦਾਸ ਨੀ, ਜਦੋਂ ਤੇਰੀ ਸਿਵਿਆਂ ਚੋਂ। ਹੱਸ ਕੇ ਸੀ ਲੈਂਦੀ ਤੂੰ ਬਰਾੜ ਨੂੰ ਮਨਾ ਨੀ, ਹੱਸ ਕੇ ਸੀ ਲੈਂਦੀ ਤੂੰ ਬਰਾੜ ਨੂੰ ਮਨਾ ਨੀ, ਤੇਰੇ ਹੱਥੋਂ ਬਣੀ ਬੜੀ ਚੇਤੇ ਆਉਂਦੀ ਚਾਹ ਨੀ, ਚੇਤੇ ਆਉਂਦੀ ਚਾਹ ਨੀ। ਗੁੰਨਦੀ ਸੀ ਆਟਾ ਯਾਦ ਬਣੇਗੀ ਪਰਾਤ ਨੀ, ਗੁੰਨਦੀ ਸੀ ਆਟਾ ਯਾਦ ਬਣੇਗੀ ਪਰਾਤ ਨੀ, ਉਹ ਪਲ ਸਾਨੂੰ ਬੜਾ ਕਰਦੇ ਉਦਾਸ ਨੀ, ਜਦੋਂ ਤੇਰੀ ਸਿਵਿਆਂ ਚੋਂ ਇਕੱਠੀ ਕੀਤੀ ਰਾਖ ਨੀ, ਉਹ ਪਲ ਮੈਨੂੰ ਬੜਾ ਕਰਦੇ ਉਦਾਸ ਨੀ, ਕਰਦੇ ਉਦਾਸ ਨੀ, ਕਰਦੇ ਉਦਾਸ ਨੀ, ਕਰਦੇ ਉਦਾਸ ਨੀ।